ਜਿਹੜੇ ਟਰੈਕਟਰ ਨੇ ਉਹ ਵੀ ਤਿਆਰ ਬਰ ਤਿਆਰ ਕੀਤੇ ਹੋਏ ਨੇ। ਟਰੈਕਟਰ ਦੀਆਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਕਿਸ ਤਰੀਕੇ ਨਾਲ ਆਲੇ ਦੁਆਲਿਓਂ, ਕਿਉਂਕਿ ਪੂਰਾ ਕਵਰ ਕੀਤਾ ਹੋਇਆ ਟਰੈਕਟਰ ਕਿ ਬਚਾਅ ਹੋ ਸਕੇ, ਗੋਲੀਆਂ ਤੋਂ ਬਚਾਅ। ਕਿਵੇਂ ਦਾ ਪ੍ਰਬੰਧ? ਟਰੈਕਟਰ ਦੇਖ ਰਿਹਾ, ਟਰੈਕਟਰ ਦੇ ਕਿਹੜੇ ਕਿਹੜੀ ਪ੍ਰੋਟੈਕਸ਼ਨ ਅਲੱਗ ਤੋਂ ਲਗਾਈ ਹੈ ਤੁਸੀਂ?
ਪ੍ਰੋਟੈਕਸ਼ਨਾਂ ਜਿਹੜੀਆਂ ਹੈਗੀਆਂ ਨੇ ਤੁਹਾਡੇ ਸਾਹਮਣੇ, ਜਿਹੜੀ ਸ਼ੀਟ ਲੱਗੀ ਹੈ ਜੀ, ਇਹ ਅਠਾਰਾਂ ਐਮ ਐਮ ਦੀ ਸ਼ੀਟ ਹੈ।
ਜੀ।
ਜਿਹੜੇ ਬਰਸਟ ਮਾਰਦੇ ਨੇ, ਪਲਾਸਟਿਕ ਦੀ ਗੋਲੀ ਮਾਰਦੇ ਨੇ ਜਾਂ ਅੱਥਰੂ ਗੈਸ ਦੇ ਜਿਹੜੇ ਗੋਲੇ ਸਿੱਟਦੇ ਨੇ, ਉਹਨਾਂ ਦਾ ਇਹ ਸਾਡਾ ਪੂਰਾ ਬਚਾਅ ਕਰਦੀ ਹੈ।
ਕੰਨਾਂ ਦੀ ਕੀ ਪ੍ਰੋਬਲਮ ਆ ਸਕਦੀ ਹੈ, ਕਿਵੇਂ ਦੀ ਆਸ਼ੰਕਾ ਲੱਗਦੀ ਹੈ?
ਕੰਨਾਂ ਦੀ ਐਕਚੁਅਲੀ ਜਿਹੜਾ ਕੱਲ ਪਰਸੋਂ ਸੁਣਨ ਨੂੰ ਆ ਰਿਹਾ ਜੀ, ਇਹਨਾਂ ਨੇ L A R D machine ਲਾਈ ਹੋਈ ਹੈ ਜਿਹੜੀ, ਕਿਉਂਕਿ ਐਕਚੁਅਲੀ ਜਿਹੜੀ ਆਰਮੀ ਵਾਸਤੇ ਹੁੰਦੀ ਹੈ, ਸਮੁੰਦਰਾਂ 'ਚ ਆਪਾਂ ਯੂਜ਼ ਕਰਦੇ ਹਾਂ ਉਹਨੂੰ, ਉਹ ਚਾਰ ਪੰਜ ਕਿਲੋਮੀਟਰ ਤੱਕ ਵੀ ਬਹੁਤ ਜ਼ਿਆਦਾ ਮਤਲਬ ਮਾਰ ਕਰਦੀ ਹੈ।
ਠੀਕ ਹੈ।
ਕੰਨਾਂ ਦੇ ਪਰਦੇ ਪਾੜ ਸਕਦੀ ਹੈ, ਉਹ ਬੰਦੇ ਨੂੰ ਮੈਂਟਲੀ ਡਿਸਟਰਬ ਕਰ ਸਕਦੀ ਹੈ। ਜਿਨ੍ਹਾਂ ਦੇ ਕੰਨਾਂ ਦੇ ਪਰਦੇ ਪਾੜ ਹੁੰਦੇ ਨੇ, ਉਹਨਾਂ ਨੂੰ ਤਾਂ ਨਾਲ ਦੀ ਨਾਲ ਪਤਾ ਲੱਗ ਜਾਂਦਾ।
ਟੋਚਨਾ ਦਿਖਾਇਓ, ਜਿਹੜਾ ਟੋਚਨਾ ਅਸੀਂ ਦੇਖ ਰਹੇ ਸੀ ਬਹੁਤ ਹਾਵੀ ਟੋਚਨਾ, ਇਹ ਕਿੰਨਾ ਲੰਬਾਈ ਇਹਦੀ ਕਿੰਨੀ ਆ?
ਇਹਦੀ ਲੰਬਾਈ ਵੀਰ ਜੀ ਚਾਲੀ ਫੁੱਟ ਆ, ਪੈਂਤੀ ਚਾਲੀ ਫੁੱਟ ਆ ਇਹਦੀ ਲੰਬਾਈ।
ਠੀਕ ਹੈ।
ਹਾਂ ਜੀ।
ਇਹ ਤਾਂ ਜਾਣੀ ਕਿ ਉਧਰਲੇ barricade ਜਿਹੜੇ ਸੀਮਿੰਟਣ ਦੇ ਬਜਰੀ ਵਾਲੇ, ਉਹ ਖਿੱਚਣ ਵਾਸਤੇ ਪਲੈਨਿੰਗ ਆ ਇਹ।
ਹਾਂ, ਉਹ ਖਿੱਚਣ ਵਾਸਤੇ ਵੀਰ ਜੀ, ਉਹਨਾਂ ਨੂੰ ਟੋਚਨ ਪਾ ਕੇ ਉਹਨਾਂ ਨੂੰ ਖਿੱਚ ਕੇ ਲਿਆਵਾਂਗੇ।
Central Punjab TV ਤੁਸੀਂ ਦੇਖ ਰਹੇ ਹੋ, ਮੈਂ ਅਮਨਦੀਪ ਸਿੰਘ ਮਾਝਾ। shambhu border ਦੀ ਅਪਡੇਟ ਤੁਹਾਨੂੰ ਲਗਾਤਾਰ ਦਿਖਾ ਰਿਹਾ ਕਿ ਕਿਸ ਤਰੀਕੇ ਨਾਲ, ਕਿਉਂਕਿ ਕਿਸਾਨਾਂ ਨੇ ਅੱਜ ਪ੍ਰਦਰਸ਼ਨ ਦੇ ਨੌਵੇਂ ਦਿਨ ਅੱਗੇ ਵਧਣ ਦਾ ਐਲਾਨ ਕੀਤਾ ਹੋਇਆ ਕਿ ਇੱਕੀ ਫਰਵਰੀ ਨੂੰ ਗਿਆਰਾਂ ਵਜੇ ਸ਼ਾਂਤਮਈ ਤਰੀਕੇ ਨਾਲ ਅੱਗੇ ਵਧਾਂਗੇ। ਉਸ ਤੋਂ ਪਹਿਲਾਂ ਦੀਆਂ ਤਸਵੀਰਾਂ, ਗਿਆਰਾਂ ਵੱਜਣ ਤੋਂ ਪਹਿਲਾਂ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਕਿ ਕਿਸਾਨਾਂ ਨੇ ਅੱਗੇ ਵਧਣਾ ਕਿਸ ਤਰੀਕੇ ਨਾਲ, ਪਰ ਜਿਹੜੀ ਪ੍ਰੋਟੈਕਸ਼ਨ ਆ, ਆਪਣੀ ਪ੍ਰੋਟੈਕਸ਼ਨ ਨੌਜਵਾਨ ਕਿਸ ਤਰੀਕੇ ਨਾਲ ਕਰ ਰਹੇ ਨੇ। ਜਿਹੜੇ ਟਰੈਕਟਰ ਨੇ ਉਹ ਵੀ ਤਿਆਰ ਬਰ ਤਿਆਰ ਕੀਤੇ ਹੋਏ ਨੇ। ਟਰੈਕਟਰ ਦੀਆਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਕਿਸ ਤਰੀਕੇ ਨਾਲ ਆਲੇ ਦੁਆਲਿਓਂ, ਕਿਉਂਕਿ ਪੂਰਾ ਕਵਰ ਕੀਤਾ ਹੋਇਆ ਟਰੈਕਟਰ ਕਿ ਬਚਾਅ ਹੋ ਸਕੇ, ਗੋਲੀਆਂ ਤੋਂ ਬਚਾਅ ਜਾਂ ਹੋਰ ਵੀ ਸਿਸਟਮ, ਕਿਉਂਕਿ ਪਹਿਲਾਂ ਕਾਫੀ ਕੁਛ haryana ਪੁਲਿਸ ਪ੍ਰਸ਼ਾਸਨ ਤੇ ਪੈਰਾਮਿਲਟਰੀ ਫੋਰਸਸ ਨੇ ਰੋਕਣ ਦੀ ਕੋਸ਼ਿਸ਼ ਕੀਤੀ, ਕਿਸ ਤਰੀਕੇ ਨਾਲ ਰੋਕਣ ਦੀ ਕੋਸ਼ਿਸ਼ ਕੀਤੀ ਤੇ ਹੁਣ ਕਿਵੇਂ ਦੇ ਪ੍ਰਬੰਧ ਨੇ। ਬਾਈ ਜੀ ਉਰੀ ਮੌਜੂਦ ਨੇ। ਬਾਈ ਜੀ, ਕੀ ਨਾਮ ਆਪਣਾ?
ਅਤਿੰਦਰ ਸਿੰਘ ਹੈ ਜੀ।
ਠੀਕ ਹੈ ਅਤਿੰਦਰ ਜੀ, ਕਿਵੇਂ ਦਾ ਪ੍ਰਬੰਧ? ਟਰੈਕਟਰ ਦੇਖ ਰਿਹਾ, ਟਰੈਕਟਰ ਦੇ ਕਿਹੜੇ ਕਿਹੜੀ ਪ੍ਰੋਟੈਕਸ਼ਨ ਅਲੱਗ ਤੋਂ ਲਗਾਈ ਆ ਤੁਸੀਂ?
ਪ੍ਰੋਟੈਕਸ਼ਨਾਂ ਜਿਹੜੀਆਂ ਹੈਗੀਆਂ ਨੇ ਤੁਹਾਡੇ ਸਾਹਮਣੇ, ਜਿਹੜੀ ਸ਼ੀਟ ਲੱਗੀ ਹੈ ਜੀ, ਇਹ ਅਠਾਰਾਂ ਐਮ ਐਮ ਦੀ ਸ਼ੀਟ ਹੈ।
ਜੀ।
ਜਿਹੜੇ ਬਰਸਟ ਮਾਰਦੇ ਨੇ, ਪਲਾਸਟਿਕ ਦੀ ਗੋਲੀ ਮਾਰਦੇ ਨੇ ਜਾਂ ਅੱਥਰੂ ਗੈਸ ਦੇ ਜਿਹੜੇ ਗੋਲੇ ਸਿੱਟਦੇ ਨੇ, ਉਹਨਾਂ ਦਾ ਇਹ ਸਾਡਾ ਪੂਰਾ ਬਚਾਅ ਕਰਦੀ ਹੈ।
ਹੂੰ ਜੀ,
ਤੇ ਮਤਲਬ ਸਿੱਧਾ ਬਰਸਟ ਨਹੀਂ ਕੋਈ ਵੀ ਪਊਗਾ, ਹਾਂ ਮਾੜਾ ਮੋਟਾ ਜਿਹੜਾ ਧੂੰਆਂ ਹੋ ਸਕਦਾ, ਉਹਦੇ ਵਾਸਤੇ ਅਸੀਂ ਸੇਫਟੀ ਗਾਰਡ ਆਲਰੇਡੀ ਪਾਏ ਹੋਏ ਆ, ਮਾਸਕ ਸਾਡੇ ਲੱਗੇ ਹੋਏ ਆ, ਆਪਣੀ ਪੂਰੀ ਸੇਫਟੀ ਹੈ ਜੀ, ਪੂਰੀ ਤਿਆਰੀ ਹੈ।
ਠੀਕ ਹੈ, ਠੀਕ ਹੈ। ਆਹ ਜਿਹੜਾ ਸੇਫਟੀ ਵਾਲਾ ਤੁਸੀਂ ਮਾਸਕ ਵਗੈਰਾ ਪਾਏ ਨੇ ਜਾਂ ਐਨਕਾਂ ਲਗਾਈਆਂ ਨੇ, ਇਹ ਉਹੀ ਅੱਥਰੂ ਗੈਸ ਦੇ ਗੋਲਿਆਂ ਤੋਂ ਕਿ ਬਚਾਅ ਹੋ ਸਕੇ ਅੱਗੇ ਜਦੋਂ ਵਧੀਆ ਕੋਈ ਨੁਕਸਾਨ ਨਾ ਹੋਵੇ।
ਹਾਂਜੀ ਹਾਂਜੀ ਬਿਲਕੁਲ, ਇਹ ਅੱਥਰੂ ਗੈਸ ਦੇ ਗੋਲਿਆਂ ਤੋਂ ਜਾਂ ਕੋਈ ਵੀ ਮਤਲਬ ਮੂੰਹ ਤੇ ਆ ਕੇ ਕੋਈ ਸਿੱਧੀ ਚੀਜ਼ ਵੱਜਦੀ ਹੈ ਤੇ ਉਹ ਤੋਂ ਕਾਫੀ ਹੱਦ ਤੱਕ ਇਹਦੇ ਨਾਲ ਬਚਾਅ ਹੋਊਗਾ ਜੀ।
ਠੀਕ ਹੈ। ਬਾਕੀ ਕਿਵੇਂ ਲੱਗਦਾ, ਹੁਣ ਵੇਟ ਕਰ ਰਹੇ ਹੋ ਤੁਸੀਂ ਆਗੂਆਂ ਦੀ ਕਿ ਕਿਸ ਤਰੀਕੇ ਨਾਲ ਕੀ ਪਲਾਨ ਨਾਲ ਅੱਗੇ ਵਧਣਾ, ਕਿ ਪਹਿਲਾਂ ਟਰੈਕਟਰ ਅੱਗੇ ਜਾਣਗੇ ਜਾਂ ਨੌਜਵਾਨ ਤੁਰ ਕੇ ਅੱਗੇ ਜਾਣਗੇ ਜਾਂ ਆਗੂ ਕਿਸ ਤਰੀਕੇ ਨਾਲ ਜਾਣਗੇ, ਉਹਦੀ ਵੇਟ ਚੱਲ ਰਹੀ ਆ?
ਦੇਖੋ ਜੀ, ਐਕਚੁਅਲੀ ਗੱਲ ਇਹ ਹੈ, ਦੇਖੋ ਆਗੂਆਂ ਨੇ ਦਿੱਤਾ ਸੀਗਾ ਅਲਟੀਮੇਟਮ ਗਿਆਰਾਂ ਵਜੇ ਦਾ, ਤੇ ਮੇਰੇ ਖਿਆਲ ਤੋਂ ਸਾਢੇ ਦਸ ਪੌਣੇ ਗਿਆਰਾਂ ਦੇ ਨੇੜੇ ਤੇੜੇ ਟਾਈਮ ਹੋ ਚੁੱਕਿਆ ਹੈ, ਤੇ ਅਸੀਂ ਆਗੂਆਂ ਦੇ ਜਿਹੜੀ ਫੈਸਲੇ ਦੀ ਹੁਕਮ ਦੀ ਪਾਲਣਾ ਕਰਾਂਗੇ, ਜਿਵੇਂ ਸਾਨੂੰ ਫੈਸਲਾ ਕਰਨਗੇ ਅੱਗੇ ਜਾਵਾਂਗੇ ਅਸੀਂ।
ਹੂੰ
ਤੇ ਸਾਡੀ ਜਿਹੜੀ ਟੀਮ ਹੈ ਉਹਨਾਂ ਤੇ ਸਾਰਿਆਂ ਤੇ ਸੇਫਟੀ ਗਾਰਡ ਪਾਏ ਹੋਏ ਨੇ, ਤੇ ਜਿਹੜੇ ਟਰੈਕਟਰ ਵੀ ਨੇ ਉਹ ਤਿਆਰ ਬਰ ਤਿਆਰ ਨੇ ਸਾਡੇ। ਤੇ ਜਿਹੜੇ ਸਾਡੇ ਹੋਰ ਵੀਰ ਨੇ, ਸਾਡੇ ਤੁਹਾਡੇ ਚੈਨਲ ਰਾਹੀਂ ਉਹਨਾਂ ਨੂੰ ਮਾਧਿਅਮ ਰਾਹੀਂ ਬੇਨਤੀ ਹੈ ਵੀ ਜਿਨ੍ਹਾਂ ਦੇ ਸੇਫਟੀ ਗਾਰਡ ਨਹੀਂ ਹੈਗੇ ਜਾਂ ਕੁਝ ਨਹੀਂ ਹੈਗੇ, ਉਹ ਵੀਰ ਪਲੀਜ਼ ਕਰਕੇ ਜ਼ਿਆਦਾ ਅੱਗੇ ਜਾ ਕੇ ਹੁੱਲੜਬਾਜ਼ੀ ਨਾ ਕਰਨ, ਕਿਉਂਕਿ ਆਪ ਫਿਰ ਸੱਟ ਖਾ ਕੇ ਆ ਜਾਂਦੇ ਨੇ, ਉਹ ਚੀਜ਼ ਦਾ ਕੋਈ ਫਾਇਦਾ ਨਹੀਂ। ਸਾਡੇ ਪੰਦਰਾਂ ਵੀਹ ਮੁੰਡੇ ਨੇ, ਉਹ ਸਾਰੇ ਤਿਆਰ ਬਰ ਤਿਆਰ ਨੇ, ਅਸੀਂ ਆਪੇ ਜਾਵਾਂਗੇ, ਪਿੱਛੇ ਟੋਚਨ ਪਾ ਕੇ ਜਿਹੜੀਆਂ ਟੀਮਾਂ ਨੇ ਪਾਉਣੇ ਨੇ ਆਪਣਾ barricade ਧੂ ਕੇ ਲਿਆਵਾਂਗੇ। ਫਾਲਤੂ ਦੇ ਵੀਰ ਅੱਗੇ ਨਾ ਜਾਣ, ਆਪਣਾ ਨੁਕਸਾਨ ਨਾ ਕਰਾਉਣ, ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਹੈ ਜੀ।
ਬਿਲਕੁਲ ਬਾਈ ਜੀ, ਇੱਕ ਦੇਖ ਰਿਹਾ ਕਿ ਇੱਥੇ ਕਾਟਨ ਵੰਡੀ ਜਾ ਰਹੀ ਹੈ, ਇੱਕ ਕੰਨਾਂ 'ਚ ਪਾਉਣ ਲਈ ਉਹ ਦਿੱਤੇ ਜਾ ਰਹੇ ਨੇ ਕਿ ਬਚਾ ਕੀਤੀ, ਕੰਨਾਂ ਦੀ ਕੀ ਪ੍ਰੋਬਲਮ ਆ ਸਕਦੀ ਹੈ, ਕਿਵੇਂ ਦੀ ਆਸ਼ੰਕਾ ਲੱਗਦੀ ਹੈ?
ਕੰਨਾਂ ਦੀ ਐਕਚੁਅਲੀ ਜਿਹੜਾ ਕੱਲ ਪਰਸੋਂ ਸੁਣਨ ਨੂੰ ਆ ਰਿਹਾ ਜੀ, ਇਹਨਾਂ ਨੇ L A R D machine ਲਾਈ ਹੋਈ ਹੈ ਜਿਹੜੀ, ਕਿਉਂਕਿ ਐਕਚੁਅਲੀ ਜਿਹੜੀ ਆਰਮੀ ਵਾਸਤੇ ਹੁੰਦੀ ਹੈ, ਸਮੁੰਦਰਾਂ 'ਚ ਆਪਾਂ ਯੂਜ਼ ਕਰਦੇ ਹਾਂ ਉਹਨੂੰ, ਉਹ ਚਾਰ ਪੰਜ ਕਿਲੋਮੀਟਰ ਤੱਕ ਵੀ ਬਹੁਤ ਜ਼ਿਆਦਾ ਮਤਲਬ ਮਾਰ ਕਰਦੀ ਹੈ, ਕੰਨਾਂ ਦੇ ਪਰਦੇ ਪਾੜ ਸਕਦੀ ਹੈ, ਉਹ ਬੰਦੇ ਨੂੰ ਮੈਂਟਲੀ ਡਿਸਟਰਬ ਕਰ ਸਕਦੀ ਹੈ।
ਠੀਕ ਹੈ,
ਜਿਨ੍ਹਾਂ ਦੇ ਕੰਨਾਂ ਦੇ ਪਰਦੇ ਪਾੜ ਹੁੰਦੇ ਨੇ ਉਹਨਾਂ ਨੂੰ ਤਾਂ ਨਾਲ ਦੀ ਨਾਲ ਪਤਾ ਲੱਗ ਜਾਂਦਾ, ਬਟ ਕਈ ਬੰਦੇ ਨੂੰ ਮੈਂਟਲੀ ਡਿਸਟਰਬ ਕਰ ਦਿੰਦੀ ਆ, ਉਹਦਾ ਫਿਰ ਹਫਤੇ ਦਸ ਦਿਨ ਨੂੰ ਬਹੁਤ ਦਸ ਪੰਦਰਾਂ ਦਿਨ ਨੂੰ ਬੰਦੇ ਨੂੰ ਪਤਾ ਲੱਗਦਾ। ਤੇ ਉਹਦੇ ਵਾਸਤੇ ਵੀ ਅਸੀਂ ਮਤਲਬ ਕੰਨਾਂ 'ਚ ਹੈੱਡਫੋਨਸ ਲਾਏ ਹੋਏ ਨੇ ਤਾਂ ਕਿ ਉਹਨਾਂ ਦਾ ਅਸਰ ਘੱਟ ਤੋਂ ਘੱਟ ਪਵੇ।
ਠੀਕ ਹੈ,
ਤੇ ਮੈਂ ਫੇਰ ਉਹੀ ਦੁਬਾਰਾ ਫੇਰ ਉਹੀ ਬੇਨਤੀ ਕਰਾਂਗਾ ਵੀ ਜਿਨ੍ਹਾਂ ਵੀਰਾਂ ਦੀ ਅੱਗੇ ਲੋੜ ਨਹੀਂ ਹੈਗੀ, ਪਲੀਜ਼ ਹੁੱਲੜਬਾਜੀ ਕਰਨ ਵਾਸਤੇ ਜਾਂ ਫੋਟੋਆਂ ਖਿਚਾਉਣ ਵਾਸਤੇ ਅੱਗੇ ਜਾ ਕੇ ਆਪਦਾ ਨੁਕਸਾਨ ਨਾ ਕਰਾਓ, ਪਿੱਛੇ ਰਹੋ। ਟੀਮ ਤਿਆਰ ਹੈ, ਟੀਮ ਅੱਗੇ ਜਾਊਗੀ, ਜਿਵੇਂ ਵੀ ਸਾਨੂੰ ਆਗੂਆਂ ਦਾ ਹੁਕਮ ਹੋਊਗਾ ਅਸੀਂ ਅੱਗੇ ਜਾ ਕੇ ਆਪਦੀ ਕਾਰਵਾਈ ਕਰਾਂਗੇ।
ਬਿਲਕੁਲ ਜੀ। ਸੋ ਕਿਸਾਨਾਂ ਦੀਆਂ ਟੀਮਾਂ ਪੂਰੀਆਂ ਤਿਆਰ ਨੇ ਕਿ ਅੱਗੇ ਵਧਾਂਗੇ, ਅੱਗੇ ਜਾਵਾਂਗੇ। ਸੋ ਜਿਹੜੀ ਸੇਫਟੀ, ਆਪਣੀ ਪ੍ਰੋਟੈਕਸ਼ਨ ਆ, ਆਪਣੀ ਸੇਫਟੀ ਆ, ਉਹ ਕਿਸਾਨ ਨੌਜਵਾਨਾਂ ਨੇ ਕੀਤੀ ਹੋਈ ਆ। ਵੀਰ ਜੀ, ਕੀ ਨਾਮ ਆਪਣਾ?
ਮੇਰਾ ਨਾਮ ਵੀ ਗੁਰਦੀਪ ਸਿੰਘ ਹੈ।
ਅੱਛਾ ਗੁਰਦੀਪ ਜੀ, ਪੂਰੀ ਪ੍ਰੋਟੈਕਸ਼ਨ ਕੀਤੀ ਆ ਕਿ ਅੱਗੇ ਜਿਵੇਂ ਕਿਸਾਨ ਕਹਿਣਗੇ ਜਾਵਾਂਗੇ, ਕੋਈ ਨੁਕਸਾਨ ਨਾ ਹੋ ਜਾਏ, ਸਰੀਰਕ ਪੱਖੋਂ ਵੀ ਠੀਕ ਰਹੀਏ।
ਹਾਂਜੀ ਵੀਰ ਜੀ, ਅਸੀਂ ਤਾਂ ਕਹਿੰਦੇ ਆ ਵੀ ਸਰਕਾਰ ਕੋਈ ਨੁਕਸਾਨ ਨਾ ਕਰਾਵੇ, ਵੀ ਗਿਆਰਾਂ ਵਜੇ ਦੀ ਕਾਲ ਦਿੱਤੀ ਆ, ਕੋਈ ਸਰਕਾਰ ਦਾ ਉੱਧਰੋਂ ਆਪਣਾ ਕਹਿੰਦੇ ਜਵਾਬ ਆ ਜਾਂਦੇ, ਨਹੀਂ ਇੱਕ ਆਪਣਾ ਜਥੇਬੰਦੀਆਂ ਕਹਿੰਦੀ ਫਿਰ ਤਾਂ ਅੱਗੇ ਵਧਣਾ ਹੀ ਆ, ਵੀ ਦਿੱਲੀ ਦਾ ਜਾ ਕੇ ਹਟਾਂਗੇ।
ਠੀਕ ਹੈ।
ਹਾਂ
ਅਸੀਂ ਟਰੈਕਟਰ ਦੇਖ ਰਹੇ ਸੀ, ਟਰੈਕਟਰ ਵੀ ਤੁਸੀਂ ਤਿਆਰ ਕਰਵਾਇਆ, ਪਰ ਪਹਿਲਾਂ ਜਿਵੇਂ ਉਹਨੇ ਟਰੈਕਟਰ ਉੱਥੇ ਗਏ, ਉਹਨਾਂ ਦੇ ਪਤਾ ਨਹੀਂ ਕੀ ਵੱਜਿਆ ਵੀ ਟਾਇਰ ਫਟ ਗਏ ਜੀ, ਹਵਾ ਨਿਕਲ ਗਈ ਉਧਰੋਂ, ਐਵੇਂ ਜੇ ਇਹ ਪ੍ਰੋਟੈਕਸ਼ਨ ਟਾਇਰਾਂ ਟੂਰਾਂ ਦੀ ਘੱਟ ਆ ਇੱਥੇ ਹੈ।
ਵੀਰ ਜੀ, ਦੇਖੋ ਟਾਇਰਾਂ ਦੀ ਕਰਕੇ ਤਾਂ ਫਿਰ ਤਾਂ ਜਮੀ ਉਹ ਕਹਿ ਨਹੀਂ ਦਿੰਦੇ ਵੀ ਟਰੈਕਟਰ ਪੂਰਾ ਹੀ ਕਵਰ ਕਰਨਾ ਪੈਂਦਾ, ਇਸ ਕਰਕੇ ਜਥੇਬੰਦੀਆਂ ਕਹਿੰਦੀ ਵੀ ਅਸੀਂ ਅੱਗੇ ਹੋਵਾਂਗੇ।
ਠੀਕ ਹੈ,
ਇਸ ਕਰਕੇ ਟੋਚਨ ਅਸੀਂ ਲੰਬੇ ਰੱਖੇ ਵੇ ਆ ਪੰਜਾਹ ਪੰਜਾਹ ਫੁੱਟ ਦੇ, ਵੀ ਦੂਰੋਂ ਪਾ ਕੇ ਇਦਾਂ ਖਿੱਚਾਂਗੇ।
ਹੂੰ, ਠੀਕ ਹੈ। ਆ ਆ ਜਿਹੜਾ ਟੋਚਨਾ ਦਿਖਾਇਓ, ਜਿਹੜਾ ਟੋਚਨਾ ਅਸੀਂ ਦੇਖ ਰਹੇ ਸੀ, ਬਹੁਤ ਹਾਵੀ ਟੋਚਨਾ, ਇਹ ਕਿੰਨਾ ਲੰਬਾਈ ਇਹਦੀ ਕਿੰਨੀ ਆ?
ਇਸ ਕਰਕੇ ਇਹਦੀ ਲੰਬਾਈ ਵੀਰ ਜੀ ਚਾਲੀ ਫੁੱਟ ਆ, ਪੈਂਤੀ ਚਾਲੀ ਫੁੱਟ ਆ ਇਹਦੀ ਲੰਬਾਈ।
ਠੀਕ ਹੈ।
ਹਾਂ ਜੀ,
ਇਹ ਤਾਂ ਜਾਣੀ ਕਿ ਉਧਰਲੇ barricading ਜਿਹੜੇ ਸੀਮਿੰਟਾਂ ਦੇ ਬਜਰੀ ਵਾਲੇ, ਉਹ ਖਿੱਚਣ ਵਾਸਤੇ ਪਲੈਨਿੰਗ ਆ ਇਹ।
ਹਾਂ, ਉਹ ਖਿੱਚਣ ਵਾਸਤੇ ਵੀਰ ਜੀ ਉਹਨਾਂ ਨੂੰ ਟੋਚਨ ਪਾ ਕੇ ਉਹਨਾਂ ਨੂੰ ਖਿੱਚ ਕੇ ਲਿਆਵਾਂਗੇ।
ਐਕਚੁਅਲੀ
ਠੀਕ ਹੈ,
ਹਾਂ ਜੀ
ਟਾਇਰਾਂ 'ਚ ਵੀ ਇਹ ਨਹੀਂ, ਇਹਦਾ ਗੋਲੀਆਂ ਨਹੀਂ ਕੰਮ ਕਰਦੀਆਂ ਜੀ। ਇਹਨਾਂ ਨੇ ਉੱਧਰ ਕੀ ਕਰਿਆ, ਜਿਹੜੀ ਇਹਨਾਂ ਕੋਲ ਬੈਟਰੀ ਵਾਲੀਆਂ ਡਰਿੱਲਾਂ ਸੀਗੀਆਂ, ਇਹਨਾਂ ਨੇ ਟਾਇਰਾਂ 'ਚ ਟਰੈਕਟਰਾਂ ਦੇ ਉਹ ਆ ਕੇ ਮਾਰੀਆਂ ਨੇ, ਜਿਹੜੀ ਗੋਲੀ ਬਹੁਤ ਘੱਟ ਕੰਮ ਕਰਦੀ ਹੈ ਕਿਉਂਕਿ ਹਵਾ ਦਾ ਪ੍ਰੈਸ਼ਰ ਬਹੁਤ ਹੁੰਦਾ, ਗੋਲੀ ਅੰਦਰ ਨਹੀਂ ਇੰਨੀ ਸੌਖੀ ਜਾਂਦੀ।
ਠੀਕ ਹੈ, ਠੀਕ ਹੈ,
ਤੇ ਬਟ ਇਹਨਾਂ ਨੇ ਫਿਰ ਇਹਨਾਂ ਕੋਲ ਡਰਿੱਲਾਂ ਸੀਗੀਆਂ, ਜਿਹੜੀ ਬੈਟਰੀ ਵਾਲੀਆਂ ਡਰਿੱਲਾਂ ਹੁੰਦੀਆਂ ਨੇ, ਇਹਨਾਂ ਨੇ ਟਾਇਰਾਂ 'ਚ ਉਹ ਮਾਰੀਆਂ, ਤਾਂ ਕਰਕੇ ਟਾਇਰ ਪੈਂਚਰ ਹੋਇਆ ਟਰੈਕਟਰਾਂ ਦੇ।
ਠੀਕ ਹੈ। ਕੀ ਕਹਿਣਾ ਚਾਹੁੰਦੇ ਤੁਸੀਂ?
ਵੀਰ ਜੀ, ਜਿਹੜੀ ਬੋਲਟ ਆਪਣਾ ਪਲਾਸਟਿਕ ਦੀ ਬੋਲਟ ਕਹਿੰਦੇ ਆ, ਉਹ ਤਾਂ ਟਾਇਰ ਤੇ ਮਾਰ ਨਹੀਂ ਕਰਦੀ, ਪਰ ਇਹਨਾਂ ਨੇ ਡਰਿੱਲਾਂ ਸਿਸਟਮ ਪ੍ਰੈਸ਼ਰ ਨਾਲ ਉਹਨਾਂ ਕਰਕੇ ਪੈਂਚਰ ਕੀਤੇ।
ਹਾਂ ਹਾਂ, ਠੀਕ ਹੈ,
ਦੇਖੋ ਵੀਰ ਜੀ, ਉਹ ਤਾਂ ਫਿਰ ਆਪਣਾ ਜੋ ਮਰਜ਼ੀ ਕਰ ਲੈਣ, ਚਾਹ ਕਹਿ ਨਹੀਂ ਦਿੰਦੇ ਵੀ ਉਦੋਂ ਫਾਇਰਿੰਗ ਵੀ ਕਰ ਸਕਦੇ ਆ ਪੱਕੀ ਵੀ।
ਠੀਕ ਹੈ।
ਚਲੋ ਆਪਣੇ ਤੇ ਪੂਰੀ ਹਿੰਮਤ ਕਰਾਂਗੇ, ਬਾਕੀ ਵਾਹਿਗੁਰੂ ਜੋ ਕਹੂਗਾ, ਵਾਹਿਗੁਰੂ ਦੇ ਭਰੋਸੇ ਨਾਲ ਹੀ ਸਾਰੀ ਜਨਤਾ ਨੇ ਅੱਗੇ ਵਧਣਾ।
ਹੂੰ, ਬਿਲਕੁਲ। ਅਸੀਂ ਗੱਟੇ ਦੇਖ ਰਹੇ ਸੀ, ਉਹ ਟਰਾਲੀਆਂ ਭਰੀਆਂ ਹੋਈਆਂ ਨੇ ਜਿਹੜੇ ਉਹਦੇ ਮਿੱਟੀ ਦੇ ਭਰੇ ਹੋਏ ਨੇ, ਉਹ ਕੀ ਪਲੈਨਿੰਗ ਆ? ਉਹ ਕਿਉਂਕਿ ਸੜਕ ਤੇ ਤਾਂ ਕੰਮ ਨਹੀਂ ਆਉਂਦੇ, ਉਹ ਤਾਂ ਘੱਗਰ ਦਰਿਆ 'ਚ ਕੰਮ ਆ ਸਕਦੇ ਨੇ ਜਾਂ ਐਵੇਂ ਜਿਹੇ ਤਰੀਕੇ ਨਾਲ।
ਐਕਚੁਅਲੀ ਗੱਲ ਕੀ ਹੈ ਜੀ, ਹੁਣ ਸਰਕਾਰ ਇੰਨੀ ਕੁ ਗਿਰ ਚੁੱਕੀ ਹੈ ਵੀ ਸੁਣਨ ਨੂੰ ਮਿਲ ਰਿਹਾ ਵੀ ਸਰਕਾਰ ਜਿਹੜਾ ਪੁਲ ਲੱਗਿਆ ਹੋਇਆ ਪ੍ਰਸ਼ਾਸਨ ਦਾ, ਇਹ ਪੁਲ ਨੂੰ ਹੀ ਮਤਲਬ ਪੱਟਣ ਲੱਗੇ ਹੋਏ ਆ। ਹੁਣ ਇਹਨਾਂ ਦੀ ਤਿਆਰੀ ਹੈ ਵੀ ਪੁਲ ਨੂੰ ਅਸੀਂ ਇਹਨਾਂ ਨੇ, ਕਿਉਂਕਿ ਇਹਨਾਂ ਨੂੰ ਪਤਾ ਇਹਨਾਂ ਨੇ barricade ਛੱਡਣੇ ਨੇ, barricade ਪੱਟ ਲੈਣੇ ਆ ਤੇ ਸੋਚਦੇ ਆ ਵੀ ਅਸੀਂ ਪੁਲੇ ਤੋੜ ਦਈਏ ਵਿਚਾਲਿਓਂ। ਤੇ ਸਾਡੀ ਅੱਗੇ ਨੂੰ ਵੀ ਪੂਰੀ ਤਿਆਰੀ ਹੈ, ਜੇ ਸਾਨੂੰ ਇੱਧਰ ਨੂੰ ਰਾਹ ਨਹੀਂ ਮਿਲਦਾ ਅਸੀਂ ਘੱਗਰ ਨੂੰ ਪਾ ਕੇ ਆਪਣੇ ਥੈਲੇ ਜਿਹੜੇ ਸਾਡੇ ਭਰੇ ਹੋਏ ਨੇ ਅਸੀਂ ਉੱਧਰ ਨੂੰ ਰਾਹ ਬਣਾ ਲਾਂਗੇ।
ਯਾਨੀ ਕਿ ਪੁਲ ਤੋੜਨ ਦੀ ਵੀ ਪਲੈਨਿੰਗ ਬਣਾ ਲਈ ਵੀ ਜੇ ਪੁਲ ਟੁੱਟ ਗਿਆ ਤਾਂ ਫਿਰ ਉਹ ਦੂਜਾ ਰਸਤਾ ਚੂਜ਼ ਕਰ ਲਾਂਗੇ।
ਬਿਲਕੁਲ ਜੀ ਬਿਲਕੁਲ, ਇਹਨਾਂ ਨੇ ਪ੍ਰਸ਼ਾਸਨ ਨੇ ਪੂਰੀ ਤਿਆਰੀ ਬਣਾਈ ਹੋਈ ਹੈ ਜੀ, ਕਿਉਂਕਿ ਇਹਨਾਂ ਨੂੰ ਪਤਾ ਇਹਨਾਂ ਨੇ barricade ਪੱਟੇ ਲੈਣੇ ਆ, ਸਾਡੇ ਕੋਲ ਪੂਰੀ ਤਿਆਰੀ ਹੈਗੀ ਹੈ। ਤੇ ਫਿਰ ਇਹਨਾਂ ਨੇ ਵੀ ਆਪ ਦਾ, ਕਿਉਂਕਿ ਗੌਰਮੈਂਟ ਵੀ ਦੇਖੋ ਪ੍ਰਸ਼ਾਸਨ ਵੀ ਪੂਰੀ ਅੱਗੇ ਆਪਣੀ ਤਿਆਰੀ ਰੱਖਦਾ, ਤੇ ਇਹਨਾਂ ਨੇ ਸੋਚਿਆ ਹੋਇਆ ਵੀ ਹਾਂ ਕਿਤੇ ਨਾ ਕਿਤੇ ਸਾਨੂੰ ਸੁਣਨ 'ਚ ਇਹ ਆਇਆ, ਮਤਲਬ ਮਿਲੀ ਹੈ ਗੱਲਬਾਤ ਸੁਣਨ ਨੂੰ ਕਿ ਇਹ ਪੁਲ ਤੋੜਨ ਨੂੰ ਕਹਿੰਦੇ ਆ ਵੀ ਜੇ barricade ਟੁੱਟਦੇ ਆ ਤਾਂ ਅਸੀਂ ਨਾਲ ਦੀ ਨਾਲ ਪਿਛਲਾ ਜਿਹੜਾ ਪੁਲ ਹੈ, ਜਿਹੜਾ ਘੱਗਰ ਦੇ ਉੱਪਰ ਪਿਆ ਹੋਇਆ ਪੱਕਾ ਪੁਲ ਆ, ਉਹਨੂੰ ਪੁਲ ਨੂੰ ਤੋੜ ਦੇਣਾ।
ਠੀਕ ਹੈ। ਸੋ ਕਿਸਾਨ ਆਗੂ ਨੇ ਜਿਹੜੇ ਉਹ ਵੀ ਆਪਣੀਆਂ ਪਲੈਨਿੰਗਾਂ ਬਣਾ ਰਹੇ ਨੇ ਤੇ ਦੂਜੇ ਪਾਸੇ ਉਹ ਜੱਜਮੈਂਟ ਲਾ ਰਹੇ ਨੇ ਕਿ ਜਿਹੜਾ ਪ੍ਰਸ਼ਾਸਨ ਆ ਹਰਿਆਣੇ ਦਾ, ਜੋ ਵੀ ਫੋਰਸਸ ਅੱਗੇ ਲੱਗੀਆਂ ਹੋਈਆਂ ਨੇ ਉਹ ਰੋਕਣ ਲਈ ਕੁਝ ਵੀ ਕਰ ਸਕਦੀਆਂ ਨੇ, ਕਿ ਉਹ ਬ੍ਰਿਜ ਵੀ ਤੋੜ ਸਕਦੀਆਂ ਨੇ। ਜਿਹੜੇ ਘੱਗਰ ਦੇ ਦੋ ਬ੍ਰਿਜ ਨੇ ਜਿੱਥੇ ਹੁਣ ਪੈਰਾਮਿਲਟਰੀ ਫੋਰਸਜ ਪ੍ਰਸ਼ਾਸਨਿਕ ਅਧਿਕਾਰੀ ਰੋਕਣ ਵਾਸਤੇ ਬੈਠੇ ਨੇ, ਉੱਥੇ ਬੈਰੀਕੇਡਿੰਗ ਹੋਈ ਵੀ ਆ ਕਿ ਉਸ ਨੂੰ ਵੀ ਤੋੜ ਸਕਦੇ ਨੇ। ਅਸੀਂ ਜਿਹੜੇ ਇਹ ਗੱਟੇ ਲਿਆਂਦੇ ਹੋਏ ਨੇ, ਇਹ ਜਿਹੜੇ ਟਰਾਲੀਆਂ ਭਰੀਆਂ ਹੋਈਆਂ ਨੇ, ਤਾਂ ਉਹ ਸਾਡੀ ਪਲੈਨਿੰਗ ਰਹਿਣ ਵਾਲੀ ਆ। ਸੋ ਨੌਜਵਾਨਾਂ ਨੇ ਆਪਣੀ ਪ੍ਰੋਟੈਕਸ਼ਨ ਲਈ, ਆਪਣੀ ਸੇਫਟੀ ਲਈ ਕਾਫੀ ਕੁਝ ਕੀਤਾ ਹੋਇਆ ਕਿ ਜੇਕਰ ਅਥਰੂ ਗੈਸ ਦੇ ਗੋਲੇ ਚੱਲਦੇ ਨੇ ਤਾਂ ਉਵੇਂ ਦੀ ਪ੍ਰੋਟੈਕਸ਼ਨ ਹੋਵੇ ਅਤੇ ਜੇਕਰ ਕੋਈ ਆਵਾਜ਼ ਵਾਈਬ੍ਰੇਸ਼ਨ ਦੀ ਕੋਈ ਪ੍ਰੋਬਲਮ ਹੋਵੇ ਤਾਂ ਉਸ ਵਾਸਤੇ ਵੀ ਆਪਣੇ ਕੰਨਾਂ ਦੇ ਬਚਾਅ ਲਈ ਵੀ ਕਿਸਾਨਾਂ ਨੇ ਵੱਡੇ ਪ੍ਰਬੰਧ ਕਰੇ ਹੋਏ ਨੇ। ਹੁਣ ਦੇਖਣਾ ਹੋਵੇਗਾ ਕਿ ਕਿਸਾਨ ਆਗੂ ਗਿਆਰਾਂ ਵਜੇ ਕਿਹੜੀ ਕਾਲ ਦਿੰਦੇ ਨੇ, ਕਿ ਕਿਸ ਤਰੀਕੇ ਨਾਲ ਪਹਿਲਾਂ ਆਗੂ ਪੈਦਲ ਜਾਣਗੇ, ਟਰੈਕਟਰ ਲੈ ਕੇ ਜਾਣਗੇ ਜਾਂ ਹੋਰ ਤਰੀਕੇ ਨਾਲ ਜਾਣਗੇ। ਕਹਿ ਰਹੇ ਨੇ ਕਿ ਸ਼ਾਂਤਮਈ ਤਰੀਕੇ ਨਾਲ ਅੱਗੇ ਵਧਾਂਗੇ ਤੇ ਗਿਆਰਾਂ ਵਜੇ ਜਿਵੇਂ ਦੀ ਕਾਲ ਆਊਗੀ ਅੱਗੇ ਵਧ ਕੇ ਅਸੀਂ ਅੰਬਾਲਾ ਹੁੰਦੇ ਹੋਏ ਦਿੱਲੀ ਕੂਚ ਕਰਾਂਗੇ। ਆਕਾਸ਼ ਮਾਹੀ ਨਾਲ Amandeep Singh Majha, Central Punjab T V, Shambhu border.